ਇਟਲੀ ਵਾਲੇ ਵੀਰਾਂ ਲਈ ਵੀਡੀਓ ਹੈ ਤੇ ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ। ਤੇ ਕੰਮ ਹੈਗਾ ਇਹ ਬਾਰੀ ਸਾਈਡ ਕੰਮ ਹੈਗਾ ਇਹ ਗਾਂ ਦੇ ਸਤਾਲੇ ਦੇ ਵਿੱਚ, ਠੀਕ ਹੈ ਜੀ। ਸਤਾਲੇ ਦੇ ਵਿੱਚ ਕੰਮ ਹੈ ਤੇ ਤਿੰਨ ਬੰਦੇ ਉੱਥੇ ਪਹਿਲਾਂ ਹੀ ਕੰਮ ਕਰਦੇ, ਠੀਕ ਹੈ ਜੀ। ਤਿੰਨ ਬੰਦੇ ਉੱਥੇ ਪਹਿਲਾਂ ਹੀ ਕੰਮ ਕਰਦੇ ਤੇ ਬਾਰਾਂ ਸੌ ਯੂਰੋ ਤਨਖਾਹ ਦੇਣੀ ਉਹਨਾਂ ਨੇ। ਸਾਢੇ ਕੁ ਤਿੰਨ ਸੌ ਗਾਏਂ ਆ ਚੋਣ ਵਾਲੀ, ਜਿੱਦਾਂ ਉਹਨਾਂ ਨੇ ਦੱਸਿਆ, ਮੈਸੇਜ ਕੀਤਾ, ਠੀਕ ਹੈ ਜੀ। ਤੇ ਨੰਬਰ ਮੈਂ ਤੁਹਾਨੂੰ ਭੇਜ ਦੂੰਗਾ, ਨੰਬਰ ਤੁਸੀਂ ਕਰ ਲਿਓ ਉਹਨਾਂ ਨਾਲ ਕੰਟੈਕਟ ਜਿਵੇਂ ਹੋਇਆ। ਤੇ ਬਾਰੀ ਸਾਈਡ ਕੰਮ ਹੈ, ਠੀਕ ਹੈ ਜੀ। ਤੇ ਇੱਕ ਗੱਲ ਦਾ ਧਿਆਨ ਰੱਖਿਓ, ਪੇਪਰ ਹੋਣੇ ਜ਼ਰੂਰੀ ਹੈ ਵੀਰ, ਪੇਪਰ ਹੋਣੇ ਬਹੁਤ ਜ਼ਰੂਰੀ ਹੈ। ਪੇਪਰਾਂ ਤੋਂ ਬਿਨਾਂ ਨਹੀਂ ਉਹ ਕਹਿੰਦੇ, ਠੀਕ ਹੈ ਜੀ, ਬੰਦਾ ਚੱਲੂਗਾ। ਤੇ ਦੂਜਾ ਬਾਰਾਂ ਸੌ ਯੂਰੋ ਤਨਖਾਹ ਏ। ਜੇ ਕੋਈ ਵੀਰ ਉੱਧਰ ਰਹਿੰਦਾ ਹੋਵੇ, ਠੀਕ ਹੈ ਜੀ, ਕਿਉਂਕਿ ਇੱਧਰ ਤੋਂ ਜਾਣ ਦਾ ਤੁਹਾਨੂੰ ਪਤਾ ਫਿਰ ਕਈ ਵਾਰ ਕੰਮ ਨਹੀਂ ਪਸੰਦ ਆਉਂਦਾ ਜਾਂ ਮਾਲਕਾਂ ਨੂੰ ਨਹੀਂ, ਹੈ ਨਾ। ਜਿਹੜਾ ਬੰਦਾ ਉੱਧਰ ਰਹਿੰਦਾ ਨੇੜੇ ਤੇੜੇ, ਰੋਮਾ ਸਾਈਡ ਜਾਂ ਬਾਰੀ ਦੇ ਨੇੜੇ ਤੇੜੇ, ਠੀਕ ਹੈ ਜੀ, ਉਹ ਬੰਦਾ ਤੁਸੀਂ ਜੇ ਵੀਡੀਓ ਪਹੁੰਚਦੀ ਉਹਨਾਂ ਤੱਕ ਤਾਂ ਕੰਟੈਕਟ ਕਰ ਲਿਓ ਤੇ ਮੈਂ ਤੁਹਾਨੂੰ ਨੰਬਰ ਭੇਜ ਦੂੰਗਾ, ਠੀਕ ਹੈ ਜੀ। ਤੇ ਸਜੋਰਨੋ ਹੋਣੀ ਪੇਪਰਾਂ ਦਾ ਮਤਲਬ ਇਹ ਨਹੀਂ ਹੈਗਾ ਵੀ ਹਾਂ ਤੁਸੀਂ ਪੇਪਰਾਂ ਤੇ ਆਏ ਹੈ, ਠੀਕ ਹੈ ਜੀ। ਉਹ ਉਹਨਾਂ ਨੂੰ ਪੇਪਰ ਨਹੀਂ ਕਹਿੰਦੇ ਵੀ ਹਾਂ ਤੁਸੀਂ ਪੇਪਰਾਂ ਤੇ ਆ ਗਏ ਜਾਂ ਰਿਸ਼ੀ ਬੁੱਤਾ, ਠੀਕ ਹੈ ਜੀ। ਨੌ ਮਹੀਨੇ ਵਾਲੀ ਸਜੋਰਨੋ ਨਹੀਂ, ਜਿਹਨਾਂ ਕੋਲ ਪ੍ਰੋਪਰ ਸਜੋਰਨੋ ਹੈ, ਠੀਕ ਹੈ ਜੀ। ਇਹ ਨਹੀਂ ਵੀ ਹਾਂ ਵੀਰੇ ਦਮਾਦਾ ਲੱਗਿਆ ਵਾ ਸਾਡਾ। ਵੀਰੇ ਜਿੱਦਾਂ ਸਾਨੂੰ ਅਗਲਾ ਦੱਸਦਾ ਸੀ ਉੱਦਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ, ਠੀਕ ਹੈ ਜੀ। ਸਾਡਾ ਕੋਈ ਰੋਲ ਨਹੀਂ ਹੁੰਦਾ। ਜੇ ਕੋਈ ਹੈਗਾ ਲੋੜਵੰਦ ਵੀਰ ਐਲੀਜੀਬਿਲਟੀ ਵਾਲਾ ਤਾਂ ਕਮੈਂਟ ਜਾਂ ਮੈਸੇਜ ਕਰ ਦਿਓ, ਮੈਂ ਤੁਹਾਨੂੰ ਨੰਬਰ ਭੇਜ ਦੂੰਗਾ ਉਹਨਾਂ ਦਾ, ਠੀਕ ਹੈ ਜੀ। ਓਕੇ।